ਸਤਿ ਸ੍ਰੀ ਅਕਾਲ ਕਪੂਰਥਲਾ ਵਾਸੀਓ। ਅੱਜ ਤੁਹਾਨੂੰ ਅਸੀਂ ਜੇ ਕੂੜੇ ਦੀ ਸਮੱਸਿਆ ਕਿੱਥੋਂ ਸ਼ੁਰੂ ਹੋਈ ਹੈ, ਉਹਦੇ ਪਿੱਛੇ ਸਿਆਸਤ ਕੀ ਹੈ ਔਰ ਉਹਦੇ ਪਿੱਛੇ ਕਿਹੜਾ ਬੰਦਾ ਕੀ, ਉਹ ਤੁਹਾਨੂੰ ਦਿਖਾਉਣ ਲਈ ਇੱਥੇ ਲੈ ਕੇ ਆਏ ਹਾਂ। ਤੁਸੀਂ ਇਹ ਝਾਤੀ ਮਾਰੋ ਚਾਰ ਚੁਫੇਰੇ, ਇਹਦੇ ਵਿੱਚ ਜਿੱਥੇ ਤੁਹਾਨੂੰ ਡਰੋਨਾਂ ਵੀ ਦਿਖਾਇਆ ਜਾਊਗਾ ਕਿ ਇੱਥੇ ਕਿਹੜੀ ਕਿਹੜੀ ਫੈਸਿਲਿਟੀ ਸੀ ਔਰ ਉਹਨੂੰ ਕਿਸ ਤਰ੍ਹਾਂ ਤਹਿਸ ਨਹਿਸ ਕੀਤਾ, ਕਿਉਂਕਿ ਅੱਜ ਤੋਂ ਜਿਹੜੇ 3 ਸਾਲ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਕੂੜੇ ਦੀ ਕਪੂਰਥਲੇ ਵਿੱਚ ਕੋਈ ਸਮੱਸਿਆ ਨਹੀਂ ਸੀ। ਇਸੇ ਜਗ੍ਹਾ ਤੇ ਸਾਰਾ ਕੂੜਾ ਸਿੱਟਿਆ ਜਾਂਦਾ ਸੀ। STP ਬਣਿਆ, ਇਹਦੇ ਨਾਲ ਕੂੜੇ ਨੂੰ ਡਿਸਪੋਜ਼ ਆਫ ਕਰਨ ਲਈ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਸੀ, ਜੋ ਕਿ ਸਾਰਾ ਕੁਝ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਰਾਹੀਂ ਉਹਨੂੰ ਤਹਿਸ ਨਹਿਸ ਕੀਤਾ ਗਿਆ, ਸਿਰਫ ਤੇ ਸਿਰਫ ਤੁਹਾਡੇ ਤੋਂ ਬਦਲਾ ਲੈਣ ਲਈ ਕਿ ਤੁਸੀਂ ਪਹਿਲੀ ਵਾਰੀ ਪਿਛਲੇ ਦਾ ਜਦੋਂ ਦਾ ਰਾਣਾ ਗੁਰਜੀਤ ਸਿੰਘ ਜੀ ਇੱਥੋਂ ਉਹਨੂੰ ਨਵਾਜਦੇ ਰਹੇ, ਇੱਕ ਪਿਛਲੀ ਵਾਰੀ ਤੁਸੀਂ ਇਹ 2022 ਦੇ ਵਿੱਚ ਉਹਨਾਂ ਨੂੰ ਨਕਾਰਿਆ ਔਰ ਉਹਨਾਂ ਦੀ ਇੰਨੀ ਖੁੰਦਕ ਆ ਕਿ ਤੁਹਾਨੂੰ ਤੁਹਾਡੀ ਸਿਹਤ ਦੇ ਨਾਲ, ਤੁਹਾਡੇ ਰਹਿਣ ਸਹਿਣ ਦੇ ਨਾਲ, ਤੁਹਾਡੇ ਜੀਆਂ ਦੀ ਤੰਦਰੁਸਤੀ ਦੇ ਨਾਲ ਵੀ ਉਹ ਖਿਲਵਾੜ ਕਰ ਰਹੇ ਨੇ। ਉਹ ਦੇਖੋ, ਇਹਦੇ ਵਿੱਚ ਕੁਛ ਜਿਹੜੀ ਜਗ੍ਹਾ ਇਹਦੇ ਤੇ ਨਜਾਇਜ਼ ਉਹਨਾਂ ਨੇ ਕਬਜ਼ੇ ਕਰਾਏ, ਕਲੋਨੀ ਬਣਾਈ ਹੋਈ ਆ, ਡਰੋਨ ਦੇ ਨਾਲ ਸਾਰਾ ਕੁਝ ਤੁਹਾਨੂੰ ਦਿਖਾਇਆ ਜਾਊਗਾ। ਕਲੋਨੀ ਬਣਾ ਕੇ ਔਰ ਇੱਥੋਂ ਧੱਕੇ ਦੇ ਨਾਲ ਜਿਹੜੀ STP ਕਰੋੜਾਂ ਰੁਪਈਏ ਦਾ ਯੂਨਿਟ ਲੱਗਾ ਹੋਇਆ, ਇਹਦੇ ਨਾਲ ਹੀ ਇੱਥੇ ਇਹਨੂੰ ਕੂੜੇ ਨੂੰ ਸੈਗਰੀਗੇਟ ਕਰਨ ਲਈ, ਇਹਨੂੰ ਡਿਸਪੋਜ਼ ਆਫ ਕਰਨ ਲਈ ਸਾਰੀ ਫੈਸਿਲਿਟੀ ਇੱਥੇ ਸੀ। ਪਰ ਅਫਸੋਸ ਕਾਰਪੋਰੇਸ਼ਨ ਤੇ ਇਹਨਾਂ ਦਾ ਕਬਜ਼ਾ, ਇਹਨਾਂ ਨੇ ਆਪਣੇ ਆਪ ਸਾਰਾ ਕੁਝ ਲੋਕਾਂ ਨੂੰ ਇਹਨਾਂ ਸਾਰੇ MC ਸਾਹਿਬਾਨ ਨੇ ਵੀ ਮਿਲ ਕੇ ਸਾਜ਼ਿਸ਼ ਬਣਾਈ ਕਿ ਆਮ ਆਦਮੀ ਪਾਰਟੀ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਬਦਨਾਮ ਕਿੱਦਾਂ ਕਰਨਾ, ਉਹਦੀ ਉਸੇ ਸਾਜ਼ਿਸ਼ ਤਹਿਤ ਇਹ ਸਾਰਾ ਕੁਝ ਹੋ ਰਿਹਾ। ਔਰ ਇਹਦੇ ਲਈ ਮੈਂ ਸ਼ਰੇਆਮ ਰਾਣਾ ਗੁਰਜੀਤ ਸਿੰਘ ਨੂੰ, ਜਿੰਨੇ ਕਾਂਗਰਸੀ MC ਨੇ ਜਿਨ੍ਹਾਂ ਦੀ ਮੈਜੋਰਟੀ ਆ, ਚਾਹੇ ਉਹ ਡਿਪਟੀ ਮੇਅਰ ਹੋਵੇ, ਮੇਅਰ ਹੋਵੇ ਜਾਂ ਸੀਨੀਅਰ ਡਿਪਟੀ ਮੇਅਰ, ਉਹ ਸਾਰੇ ਜ਼ਿੰਮੇਵਾਰ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਸ ਜਿਹੜੀ ਬਿਮਾਰੀ ਤੋਂ ਨਿਜਾਤ ਪਾਉਣਾ ਤੇ ਤੁਹਾਨੂੰ ਮੇਰਾ ਵੀ ਸਾਥ ਦੇਣਾ ਪਊ ਕਿ ਅਸੀਂ ਜਿੱਦਣ ਦੇ ਵੀ ਆਏ, ਮੈਂ, ਮੇਰਾ ਵੀਰ ਕਮਰ ਇਕਬਾਲ, ਅਸੀਂ ਇਹੋ ਗੱਲ ਕਹਿ ਰਹੇ ਹਾਂ ਕਿ ਦੇਖੋ ਜਿਹੜੀ ਸਮੱਸਿਆ ਹੋਰ ਕੋਈ ਨਹੀਂ, ਸਿਰਫ ਤੇ ਸਿਰਫ ਸਮੱਸਿਆ ਹੈ ਕਿ ਜਿਹੜੀ ਰਾਜਸ਼ਾਹੀ ਜਿਹਨੂੰ ਖੁੱਸਦੀ ਨਜ਼ਰ ਆ ਰਹੀ ਹੈ ਔਰ ਉਹ ਇਹ ਸਾਰਾ ਪੰਗਾ ਕ੍ਰੀਏਟ ਕਰ ਰਿਹਾ, ਉਹਦੀ ਜਿਹੜੀ ਮੂੰਹ ਬੋਲਦੀ ਇਹ ਜਿਹੜੀ ਹੈਗੀ ਸਾਰੀ ਜਗ੍ਹਾ ਹੈ, ਸਾਰੀ ਨਿਸ਼ਾਨੀ ਹੈ। ਦੂਸਰੀ ਗੱਲ, ਕੁਛ ਦਿਨ ਪਹਿਲਾਂ ਪਰਸੋਂ ਵੀ ਜਿਹੜਾ ਮਤਾ ਪਾਇਆ ਗਿਆ ਸੀ, ਜਗ੍ਹਾ ਲਈ ਗਈ ਹੈ ਔਰ 5 ਕਿੱਲੇ ਸਰਕਾਰੀ ਜਗ੍ਹਾ, ਉਹਦੇ ਲਈ ਮਤਾ ਪਾਉਣ ਲਈ ਉਹਦੇ ਤੋਂ ਵੀ ਭੱਜ ਗਿਆ। ਔਰ ਅੱਜ ਪੇਪਰਾਂ 'ਚ ਇਹ ਬਿਆਨ ਦੇ ਰਹੇ ਨੇ ਕਿ ਜੀ ਅਸੀਂ ਕੋਈ ਜਗ੍ਹਾ ਮੁੱਲ ਵਿਕਦੀ ਹੋਵੇ, ਕਹਿਣ ਤੋਂ ਮਤਲਬ ਸਿਰਫ ਤੇ ਸਿਰਫ ਆਪਣੇ ਮਫਾਦ ਲਈ ਕਿ ਜਿਹੜਾ ਬੰਦਾ ਮੁੱਲ ਵੇਚਦਾ ਹੋਊ ਕੂੜੇ ਜਗ੍ਹਾ, ਉਹਨੂੰ ਅਸੀਂ ਕਹਾਂਗੇ ਭਾਈ ਤੂੰ ਇੰਨੇ ਨਹੀਂ ਇੰਨੇ ਕਹਿਣੇ ਆ ਤੇ ਸਾਡਾ ਮੂੰਹ ਮਿੱਠਾ ਵੀ ਕਰਾਈਂ। ਇਹ ਸਿਰਫ ਕਿ ਜਿਹੜੀ ਦਿਖਾਵੇ ਦੇ ਸ਼ਾਹੂਕਾਰ ਨੇ, ਜਿਹਨੇ ਇਹਨਾਂ ਦੇ ਅੰਦਰ ਇੰਨਾ ਨੰਗ ਵਾ ਕਿ ਲੋਕਾਂ ਦੀ ਸਿਹਤ ਤੋਂ ਵੀ, ਲੋਕਾਂ ਦੀ ਜਿਹੜੀ ਜ਼ਿੰਦਗੀ ਨਾਲ ਵੀ ਉਸ ਆਪਣੇ ਲਾਲਚ ਕਰਕੇ ਖਿਲਵਾੜ ਕਰ ਸਕਦੇ ਨੇ। ਔਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਦੇਖੋ ਸੁਚੇਤ ਹੋ, ਜਿਹੜੇ ਬੰਦੇ ਜਿਹੜੇ ਇੱਥੇ ਕਬਜ਼ਾ ਕਰਕੇ ਬੈਠੇ ਨੇ, ਮੈਂ ਉਹਨਾਂ ਦੇ ਵੀ ਤੁਹਾਡੇ ਨਾਲ ਰਲ ਕੇ ਹੱਥ ਜੋੜਨ ਨੂੰ ਤਿਆਰ ਹਾਂ ਕਿ ਭਾਈ ਆਹ ਕਮ ਸੇ ਕਮ ਨਾ ਸਹੀ ਇਹ 6 ਮਹੀਨੇ, 6 ਮਹੀਨਿਆਂ ਦੇ ਜਗ੍ਹਾ ਦਾ ਪੂਰਾ ਅਰੇਂਜਮੈਂਟ, ਕਿਉਂਕਿ ਹਰ ਇੱਕ ਚੀਜ਼ ਲਈ ਟਾਈਮ ਲੱਗਦਾ। ਬਰਸਾਤਾਂ ਦਾ ਦਿਨ ਆ, ਸਾਰੇ ਸ਼ਹਿਰ ਦੇ ਵਿੱਚ ਕੂੜੇ ਨਾਲ ਬੁਰਾ ਹਾਲ ਹੋਇਆ ਪਿਆ, ਤਰਾਹੀ ਤਰਾਹੀ ਮਚੀ ਪਈ ਆ। ਕੁਛ ਜਾਣੀ 15 ਦਿਨ ਪਹਿਲਾਂ ਕੁਛ ਜਿਹੜੀ ਇਹ ਬਿਮਾਰੀ ਵੀ ਫੈਲੀ, ਉਹ ਦੁਬਾਰਾ ਬਿਮਾਰੀ ਨਾ ਫੈਲੇ, ਉਸ ਨੂੰ ਰੋਕਣ ਨੂੰ ਇੱਕੋ ਹੀ ਢੰਗ ਆ ਕਿ ਜਿਹੜੇ ਬੰਦੇ ਬੈਠੇ ਆ ਇਹ ਵੀ ਆਖਰ ਆਪਣੇ ਭਾਈਵਾਂ ਦੀ ਆ, ਉਹਨਾਂ ਦੇ ਬਹਿਕਾਵੇ 'ਚ ਆ ਕੇ ਇੱਥੇ ਜਿੰਦਾ ਲਵਾ ਦਿੰਦੇ ਨੇ। ਇਹ ਇੱਥੇ ਵੀ ਕਿਸੇ ਨੂੰ ਟਰਾਲੀ ਜਾਂ ਰੇਹੜੀ ਜਿਹੜੀ ਕੂੜਾ ਲੈ ਕੇ ਆਉਂਦੀ ਉਹਨੂੰ ਰੋਕ ਦਿੰਦੇ ਨੇ। ਪਰ ਇਹਨਾਂ ਦੇ ਮੈਂ ਪੈਰੀਂ ਹੱਥ ਵੀ ਲਾਉਣ ਨੂੰ ਤਿਆਰ ਹਾਂ ਕਿ ਸ਼ਹਿਰ ਦੇ ਜਿਹੜੀ ਇਹ ਲੋਕ ਜਿਹੜੀ ਸਮੱਸਿਆ ਉਹਦਾ ਹੱਲ ਨਿਕਲ ਜਾਵੇ। ਪਰ ਲੋਕ ਜਿਹੜੇ ਆ, ਲੋਕ ਤਾਂ ਜੇ ਸਾਥ ਦੇਣਗੇ ਤਾਂ ਹੀ ਗੱਲ ਹੋ ਸਕਦੀ, ਇਕੱਲਾ ਕੁਛ ਨਹੀਂ, ਕਿਉਂਕਿ ਕੱਲ੍ਹ ਨੂੰ ਕੋਈ ਵੀ ਕੰਮ ਆ ਇਕੱਲੇ ਨਹੀਂ, ਮੈਨੂੰ ਤੁਹਾਡੇ ਸਹਿਯੋਗ ਨਾਲ, ਤੁਹਾਡੇ ਪਿਆਰ ਨਾਲ, ਤੁਹਾਡੇ ਜਿਹੜੇ ਹੈ ਜਿਹੜੇ ਤੁਹਾਡੇ ਸਾਥ ਦੇ ਨਾਲ ਹੀ ਇਹਨਾਂ ਜਿਹੜੇ ਇਹੋ ਜਿਹੇ ਬੰਦੇ ਨੂੰ ਇੱਥੋਂ ਚੱਲਦਾ ਕੀਤਾ ਜਾ ਸਕਦਾ। ਸਿਰਫ ਉਹਦੇ ਲਈ ਤੁਹਾਡੇ ਸਹਿਯੋਗ ਦੀ ਲੋੜ ਆ ਔਰ ਅਸੀਂ ਹਰ ਹੀਲੇ ਤੁਹਾਡੇ ਨਾਲ ਤਤਪਰ ਹਾਂ, ਸਾਰਾ ਕੁਝ ਕਰਨ ਲਈ ਜਿਹੜੇ ਹੈ ਅਸੀਂ ਤਿਆਰ ਹਾਂ, ਪਰ ਸਿਰਫ ਇਹ ਹੈ ਕਿ ਤੁਹਾਡਾ ਸਹਿਯੋਗ ਚਾਹੀਦਾ ਜੀ।
ਉਹ ਹੈਪੀ ਆਇਆ ਨੂੰ ਲੈ ਤੋਂ ਜਾ।
ਧੰਨਵਾਦ।